ਹਾਂ ਚਾਚੀ, ਕਿਵੇਂ ਘੰਟੀਆਂ ਮਾਰੀ ਜਾਂਦੀ ਆ?
ਘੰਟੀਆਂ ਤਾਂ ਮਾਰਨੀਆਂ ਹੀ ਆ, ਲੈ ਹੋਰ ਕੀ ਕਰਾਂ।
ਹਾਂ, ਕੀ ਹੋ ਗਿਆ? ਕੀ ਤੇਰੇ ਐਡੀ ਗੋਲੀ ਪੈ ਗਈ?
ਲੈ ਹੁਣ ਗੋਲੀ ਪੈ ਗਈ, ਹੁਣ ਐਂ ਬੋਲਦਾ ਹੈ, ਕਰ ਕਰਾ ਕੇ ਆ ਜਾਂ ਕੁਛ ਕਰਕੇ ਤੇ ਹੁਣ ਤੈਨੂੰ ਐਂ ਬੋਲਦੇ।
ਦੱਸੋ ਕੀ ਹੋ ਗਿਆ, ਕੀ ਕਰ ਲਿਆ?
ਨਹੀਂ ਹੁਣ ਮੂੰਹ ਦਿਖਾਉਂਗੀ।
ਨਹੀਂ, ਉਹ ਤਾਂ ਤੂੰ ਆਪ ਹੀ ਕਹਿੰਦੀ ਹੁੰਦੀ ਸੀ ਹੋਰ ਕਰ, ਹੋਰ ਕਰ, ਹੋਰ ਕਰ, ਨਾਲੇ ਤੂੰ ਤਾਂ ਉੱਥੇ ਮਗਰ ਵੀ ਲਿਖਾਈ ਫਿਰਦੀ ਆ ਉੱਥੇ ਢੂਈ ਤੇ don't don't stop.
ਤਾਂ ਫਿਰ ਇਹਦਾ ਮਤਲਬ ਐਂ ਥੋੜੀ ਆ ਵੀ ਤੂੰ ਵੀ ਅੰਨਾ ਹੋ ਜਾਏਗਾ।
ਹਾਂ, ਉਹ ਕਾਹਤੋਂ ਲਿਖਾਇਆ ਸੀ ਉੱਥੇ? ਤੂੰ ਆਪ ਤਾਂ ਆਪਾਂ ਮੇਲੇ ਤੇ ਗਏ ਸੀ, ਮੈਂ ਕਿਹਾ ਵੀ ਚਾਚੀ ਟੈਟੂ ਕਿੱਥੇ ਬਣਾਉਣਾ, ਤੂੰ ਆਖਿਆ ਇੱਥੇ ਬਣਾ ਦੇ, ਬੈਕ ਤੇ ਉੱਤੇ ਲਿਖਾ ਦੇ don't stop. ਹੂੰ
ਨਹੀਂ ਉਹ ਤਾਂ ਚੱਲ ਠੀਕ ਹੈ, ਤੇ ਹੁਣ ਮੈਂ ਕੀ ਮੂੰਹ ਦਿਖਾਉਂਗੀ ਮਰਨਿਆ ਵੀ ਤੂੰ ਆਹ ਕੀ ਕਰਤਾ ਭੁੰਨਣਿਆ।
ਕੀ ਹੋ ਗਿਆ ਚਾਚੀ, ਦੱਸ ਤਾਂ ਸਹੀ, ਦੱਸ ਦੱਸੇਂਗੇ ਤਾਂ ਫੇਰ ਹੀ ਪਤਾ ਲੱਗੂਗਾ।
ਬਹਿ ਜੇ ਬੇੜਾ ਜੰਮਣ ਵਾਲਿਆਂ ਦਾ, ਤੇਰਿਆਂ ਦਾ ਤੇ ਨਾਲ ਮੇਰਿਆਂ ਦਾ।
ਅੱਛਾ, ਕੀ ਗੱਲ ਕੀ ਹੋ ਗਈ? ਗੱਲ ਕੀ, ਗੱਲ ਤਾਂ ਦੱਸੋ।
ਲੈ ਹੁਣ ਮੈਂ ਕੀ ਦੱਸਾਂ ਮੈਨੂੰ, ਹੁਣ ਤੈਨੂੰ ਆਪ ਸਮਝ ਲਾ, ਤੂੰ ਸਮਝਦਾਰ ਹੈਗਾ। ਉਦੋਂ ਤਾਂ ਕਰ ਕਰਕੇ ਕਰ ਕਰਕੇ ਹੈ ਜਵਾਕ ਠੱਲਤਾ, ਤੇ ਹੁਣ ਮੇਰੇ ਮੈਂ ਹੁਣ ਕੀ ਕਰਾਂ, ਤੇਰਾ ਚਾਚਾ ਇੱਥੇ ਹੈ ਨੀ ਗਾ, ਤੇ ਮੈਂ ਹੁਣ ਕੀ ਮੂੰਹ ਦਿਖਾਉਂਗੀ ਲੋਕਾਂ ਨੂੰ।
ਠੀਕ, ਅੱਛਾ। ਤੇ ਉਹ ਤਾਂ ਕਹਿੰਦੀ ਹੁੰਦੀ ਸੀ ਕਿ ਹੋਰ ਨਾ ਚੜਾ ਲਿਫਾਫਾ, ਜਾ ਕੇ ਵਿੱਚ ਹੀ ਜਾਣ ਦੇ, ਗਰਮ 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 ਵਿੱਚ ਹੀ ਜਾਣ ਦੇ, ਫਿਰ ਮੈਨੂੰ ਬਹੁਤ ਮਜ਼ਾ ਆਈ ਜਾਂਦਾ। ਉਹ ਤਾਂ ਤੇਰੀ ਗਲਤੀ ਆ, ਹੁਣ ਮੈਂ ਕੀ ਕਰਾਂ ਦੱਸੋ।
ਤੈਨੂੰ ਸ਼ਰਮ ਨੀ ਆਉਂਦੀ ਗੀ ਹੁਣ ਤੈਨੂੰ ਐਂ ਕਰਦੇ ਨੂੰ? ਹੁਣ ਮੈਂ ਕੀ ਕਰੂੰਗੀ ਦੱਸ ਹੁਣ।
ਲੈ ਕਰਨਾ ਕੀ ਹੈਗਾ ਹੁਣ ਦੱਸੋ।
ਹੁਣ ਤੇਰਾ ਚਾਚਾ ਵੀ ਇੱਥੇ ਹੈ ਨੀ, ਮੈਨੂੰ ਤਾਂ ਅੰਨਾ ਹਨੇਰਾ ਆਈ ਜਾਂਦਾ, ਅੱਖਾਂ ਮੂਹਰੇ ਅੰਨੀ ਹੋਈ ਫਿਰਦੀ ਹਾਂ ਮੈਂ ਤਾਂ।
ਕੀ ਅੰਨੀ ਹੋਣ ਵਾਲੀ ਕਿਹੜੀ ਗੱਲ ਆ, ਲੈ ਦੱਸ ਇਹ 'ਚ।
ਹੋਰ ਹੁਣ ਮੈਂ ਕਰੂੰਗੀ ਕੀ ਦੱਸ, ਤੂੰ ਤਾਂ ਹੁਣ ਕਰਕੇ ਹੁਣ ਮੁੱਕਰਦਾ ਹੈਗਾ।
ਹੂੰ। ਮੈਂ ਚਾਚੀ ਮੁੱਕਰਦਾ ਨਹੀਂ, ਮੈਨੂੰ ਪਤਾ ਹੈ ਤੂੰ ਤੇ ਮੇਰੇ ਇਲਾਵਾ ਕਿਸੇ ਹੋਰ ਨਾਲ ਨਹੀਂ ਕੀਤਾ, ਮੇਰੇ ਨਾਲ ਹੀ ਕੀਤਾ, ਇਹ ਮੇਰਾ ਹੀ ਹੈਗਾ ਅੰਸ਼ ਵੰਸ਼। ਪਰ ਤੂੰ ਉਦੋਂ ਤੂੰ ਵੀ ਤਾਂ ਸਮਝਦਾਰ ਹੋਣਾ ਸੀ ਨਾ ਚਾਚੀ ਥੋੜਾ ਬਹੁਤ, ਵੀ ਵਿੱਚ ਕਰੇ ਥੋੜਾ ਕੁਝ ਹੁੰਦਾ ਹੈ।
ਹਾਏ ਨਹੀਂ ਪਤਾ ਲੱਗਦਾ ਉਸ ਮੌਕੇ ਤੇ, ਕੁਛ ਵੀ ਨਹੀਂ ਪਤਾ ਲੱਗਦਾ ਗਾ, ਹੁਣ ਕੀ ਕਰਿਆ ਜਾਵੇ।
ਮੇਰੀ ਗੱਲ ਸੁਣ, ਮੈਂ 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 ਪ੍ਰੀਕੋਸ਼ਨ ਨਾਲ ਲੈ ਕੇ ਆਇਆ ਸੀ, ਲੈ ਕੇ ਆਇਆ ਸੀ ਜਾਂ ਨਹੀਂ ਲੈ ਕੇ ਆਇਆ ਸੀ? ਤੇ ਤੂੰ ਆਖਿਆ
ਫਿਰ ਤੂੰ ਤਾਂ ਨੀ ਅੰਨਾ ਹੋਣਾ ਸੀ, ਮੈਂ ਤਾਂ ਅੰਨੀ ਹੋ ਗਈ ਸੀ। ਹਾਏ ਹੁਣ ਮੈਂ ਕੀ ਕਰੂੰਗੀ, ਕਿਵੇਂ ਮੂੰਹ ਦਿਖਾਊਂਗੀ, ਤੇਰਾ ਚਾਚਾ ਇੱਥੇ ਹੈ ਨੀ ਗਾ, ਰਹਿੰਦਾ ਨੀ ਹੁਣ।
ਤੂੰ ਜੋ ਮੈਂ ਜੋ ਜੋ ਮੈਂ ਕ- ਜੋ
ਲੋਕ ਕੀ ਆਖਣਗੇ ਮੈਨੂੰ, ਕੀ ਕਹੂਗਾ ਤੇਰਾ ਚਾਚਾ, ਮੈਨੂੰ ਘਰੋਂ ਕੱਢ ਦਊਗਾ।
ਮੇਰੀ ਗੱਲ ਤਾਂ ਚਾਚੀ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਇਹ ਕਿਹਾ ਸੀਗਾ ਵੀ ਵੀ ਚਾਚੀ ਮੇਰਾ ਹੋਣ ਵਾਲਾ, ਚਾਚੀ ਮੇਰਾ ਹੋਣ ਵਾਲਾ, ਮੈਨੂੰ ਚੜਾ ਲੈਣ ਦੋ, ਲਿਫਾਫਾ ਚੜਾ ਲੈਣ ਦੋ, ਹਨਾ, ਤੂੰ ਕੀ ਆਖਿਆ ਸੀ? ਨਹੀਂ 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 ਨਹੀਂ, ਲਿਫਾਫਾ ਨਾ ਚੜਾਓ, ਲਿਫਾਫਾ ਚੜਾਓ, ਵਿੱਚ ਹੀ ਕਰ ਦੋ, ਵਿੱਚ ਹੀ ਕਰ ਦੋ। ਆਹ ਗੱਲ ਕਿਹਨੇ ਕਹੀ ਸੀ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ।
ਫਿਰ ਐਂ ਥੋੜੀ ਕਰਦੇ ਹੁੰਦੇ ਆ ਤੇਰੇ ਵਾਂਗੂ, ਤੂੰ ਤਾਂ ਜਮੇ ਨੀ ਸੋਚਿਆ ਸਮਝਣ ਵਾਲਾ।
ਲੈ ਚਾਚੀ, ਸੋਚਣ ਸਮਝਣ ਵਾਲੀ ਕਿਹੜੀ ਗੱਲ ਹੈ, ਲੈ ਦੱਸ। ਤੇ ਇਹ ਗੱਲ ਜੇ ਤੁਸੀਂ ਨਹੀਂ ਕਹੀ ਫਿਰ ਮੈਂ ਜੇ ਮੈਂ ਧੱਕੇ ਨਾਲ ਕਿਹਾ, ਮੈਂ ਤਾਂ ਜਦੋਂ ਆਖਿਆ ਵੀ ਚਾਚੀ ਮੇਰਾ ਹੋਣ ਵਾਲਾ, ਮੈਂ ਚੜਾ ਲਾਂ, ਮੈਂ ਚੜਾ ਲਾਂ, ਤਾਂ ਨਹੀਂ ਨਹੀਂ ਹੋਣ ਦਾ ਤਾਂ ਵਿੱਚ ਹੀ ਹੋਣ ਦੋ, ਤੂੰ ਮੈਨੂੰ ਉੱਚੀ ਉੱਚੀ ਆਵਾਜ਼ਾਂ ਕੱਢਦੀ ਸੀ।
ਫਿਰ ਹੁਣ ਹੋ ਗਿਆ ਜਿਹੜਾ ਕੁਝ ਹੋ ਗਿਆ, ਹੁਣ ਕੀ ਕਰਾਂ ਮੈਂ ਦੱਸ, ਕਿੱਥੇ ਜਾਵਾਂ, ਕਿਹੜੇ ਖੂਹ ਖਾਤੇ 'ਚ ਮਰਾਂ ਮੈਂ ਹੁਣ ਜਾ ਕੇ।
ਖੂਹ ਖਾਤੇ ਕਾ ਜਾਣਾ ਤਾਂ ਆਪਾਂ ਮੇਰੇ
ਮੈਨੂੰ ਤਾਂ ਸਮਝ ਨਹੀਂ ਆਉਂਦੀ ਕੋਈ।
ਤੂੰ ਮੇਰੇ ਕੋਲੇ ਆ ਨਾ ਚਾਚੀ, ਫਿਰ ਐਂ ਖੂਹ ਖਾਤੇ ਥੋੜੀ ਜਾਣਾ ਹੈਗਾ।
ਹੂੰ
ਤੇਰੀ ਉਹ ਕੋਲੇ ਆ ਕੇ ਹੁਣ ਦੁਬਾਰੇ ਹੋਰ ਇੱਕ ਹੋਰ ਕਰ ਲਾਂ ਮੈਂ?
ਲੈ ਐਂ ਜਵਾਕ ਦੇ ਜਵਾਕ ਥੋੜ੍ਹੀ ਹੁੰਦਾ ਐਵੇਂ।
ਤੇ ਫਿਰ ਹੋਰ।
ਐਂ ਜਵਾਕ ਤੇ ਜਵਾਕ ਥੋੜ੍ਹੀ ਹੁੰਦਾ, ਲੈ ਤੂੰ ਮਾਰੀ ਜਾਂਦੀ ਹੈ ਚਾਚੀ ਐਵੇਂ ਜਮਾਂ। ਜਵਾਕ ਨਹੀਂ ਤੂੰ, ਚੱਲ ਮੈਂ ਤਾਂ ਜਵਾਕ ਹੈ ਹੁਣ, ਤੂੰ ਜਵਾਕੜੀ ਥੋੜ੍ਹੀ ਹੈ।
ਤੇ ਫਿਰ ਤੂੰ ਤਾਂ ਹੋਰ ਕੁਛ ਕਰ ਦੇਂਗਾ ਮੇਰੇ।
ਕਰਨਾ ਨੀ ਜੀ ਕਰ ਜੀ ਤਾਂ ਕਰੀ ਜਾਂਦਾ ਮੇਰਾ ਹੁਣ, ਮੈਂ ਤਾਂ ਰਹਿ ਨਹੀਂ ਸਕਦਾ ਤੇਰੇ ਬਿਨਾਂ ਹੁਣ।
ਨਹੀਂ ਰਹਿ ਸਕਦਾ, ਪਹਿਲਾਂ ਇਹਦਾ ਹੱਲ ਕਰ, ਫੇਰ ਮੈਂ ਕਰੂੰਗੀ ਕੁਛ, ਹੱਥ ਲਾਉਣ ਦਊਂਗੀ ਆਪਦੇ ਹੁਣ, ਉਦੋਂ ਪਹਿਲਾਂ ਨਹੀਂ ਲਾਉਣ ਦਿੰਦੀ ਮੈਂ।
ਚਾਚੀ
ਹਾਂ।
ਚਾਚੀ ਫਿਰ ਟੈਨਸ਼ਨ ਕਿਉਂ ਲੈਨੀ ਤੂੰ ਮੇਰੇ ਹੁੰਦੇ, ਪਹਿਲਾਂ ਮੈਨੂੰ ਇਹ ਦੱਸ, ਤੂੰ ਕਾਹਦੇ ਵਾਸਤੇ ਟੈਨਸ਼ਨ ਲੈਨੀ ਹੈ?
ਤੇ ਮੈਨੂੰ ਟੈਨਸ਼ਨ ਤਾਂ ਹੁਣ ਹੁੰਦੀ ਆ, ਹੋਰ ਕੀ ਨਹੀਂ ਹੁੰਦੀ ਟੈਨਸ਼ਨ, ਹੁਣ ਮੈਂ ਕੀ ਕਰਾਂ।
ਤੇ ਹੁਣ ਦੱਸੋ ਕੀ ਮੈਂ ਜਾਂਦਾ ਫਿਰ ਮੈਡੀਕਲ ਤੇ, ਮੈਂ ਲਿਆ ਦੂੰਗਾ ਤੈਨੂੰ ਦਵਾਈ। ਕਿੰਨੇ ਦਿਨ ਉੱਤੇ ਟੱਪੇ ਆ ਤੂੰ ਉਹਦੇ ਵਾਲੇ, ਕਿੰਨੇ ਦਿਨ ਉੱਪਰ ਟਲੇ ਆ ਦਿਨ?
ਬਥੇਰੇ ਉੱਤੇ ਟੱਪ ਗਏ, ਹੁਣ ਮੈਨੂੰ ਕੀ ਕਰਾਂ, ਹੁਣ ਮੈਂ ਕੀ ਦੱਸਾਂ ਤੈਨੂੰ ਹੁਣ।
ਮੈਨੂੰ ਲੱਗਦਾ ਦਸ ਕੁ ਦਿਨ, ਮੈਨੂੰ ਤਾਂ ਪਿਛਲੇ ਦਸ ਨੂੰ ਆਈ ਸੀ ਤੇ
ਕਿਉਂ ਦਸ ਦਿਨ ਕਿਉਂ, ਸਤਾਰਾਂ ਦਿਨ ਉੱਤੇ ਟੱਪ ਗਏ, ਸਤਾਰਾਂ ਅਠਾਰਾਂ ਦਿਨ।
ਫਿਰ ਤਾਂ ਹੋ ਜਾਊਗਾ, ਮੈਡੀਕਲ ਤੋਂ ਕਿੱਟ ਲਿਆ ਦੂੰਗਾ ਨਾ ਤੈਨੂੰ ਗੋਲੀਆਂ ਵਾਲੀ। ਚਾਚੀ ਕਾਹਤੋਂ ਘਬਰਾਉਣੀ ਆ ਤੂੰ ਮੇਰੇ ਹੁੰਦੇ? ਜਦੋਂ ਜ਼ਿਆਦੇ ਆ ਤਾਂ ਮੈਂ ਨਾਲ ਚੱਲ ਜਾਣਾ ਤੇਰੇ, ਤੈਨੂੰ ਨਹੀਂ ਕੋਈ ਤਕਲੀਫ ਹੋਣ ਦਿੰਦਾ ਮੈਂ ਕੋਈ। ਹੂੰ ਦੱਸ।
ਮੈਥੋਂ ਗੋਲੀਆਂ ਗਾਲੀਆਂ ਨਹੀਂ ਲੈਤੀਆਂ ਜਾਂਦੀਆਂ।
ਤੇ ਇੰਜੈਕਸ਼ਨ ਲਵਾ ਲਿਆਉਣੇ ਤਿੰਨ ਮਹੀਨਿਆਂ ਵਾਲਾ ਤੇਰੇ, ਉਹ ਜਿਹੜੇ ਸਰਕਾਰੀ 'ਚ ਫ੍ਰੀ ਲੱਗਦਾ।
ਲਵਾ ਲਿਆ।
ਇੰਜੈਕਸ਼ਨ ਲਵਾਏ ਤਾਂ ਫਿਰ ਤਾਂ ਮਜ਼ੇ ਕਰ ਲਿਆ ਕਰਾਂਗੇ ਕਿ ਨਹੀਂ? ਤੈਨੂੰ ਕਿੱਦਾਂ ਦਾ ਕਹੀ ਜਾਂਦੇ ਆਪਰੇਸ਼ਨ ਕਰਵਾ ਲਾ, ਆਪਰੇਸ਼ਨ ਕਰਵਾ ਲਾ, ਆਪਰੇਸ਼ਨ ਕਰਵਾ ਲਾ।
ਹਾਂ, ਕਰ ਲਿਆ ਕਰਾਂਗੇ।
ਨਾ ਨਾ ਮੈਂ ਨਹੀਂ ਕਰਾਉਂਦੀ, ਮੇਰੇ ਮੋਟਾਪਾ ਵੱਧ ਜੂਗਾ, ਇਹ ਵੱਧ ਜੂਗਾ, ਵਾਹ ਵੱਧ ਜੂਗਾ। ਹੁਣ ਹੁਣ ਕੀ ਹੋਇਆ?
ਹੁਣ ਤਾਂ ਕਰਾਉਣਾ ਹੀ ਪਊਗਾ, ਹੁਣ ਤਾਂ ਹੋਰ ਕੀ ਕਰਾਂ ਹੁਣ।
ਕਰਾ ਲਾ ਵੀ ਜਦੋਂ ਮਜ਼ੇ ਕਰਨੇ ਆ ਫਿਰ ਫਿਰ ਉਹ ਵੀ ਗੱਲ ਸੁਣ, ਮਜ਼ੇ ਵੀ ਕਰਨੇ ਆ ਤੇ ਲਾਸਟ ਮੂਮੈਂਟ ਤੇ ਮੈਨੂੰ ਚੜਾਉਣ ਵੀ ਨਹੀਂ ਦੇਣਾ। ਫਿਰ ਹੁਣ ਵਿੱਚ ਵੀ ਸਾਰਾ ਕਸੂਰ ਚਾਚੀ ਮੇਰਾ ਤਾਂ ਹੈ ਨਹੀਂ ਗਾ ਹੁੰਦਾ।
ਤੇਰਾ ਹੀ ਆ ਸਾਰਾ ਕਸੂਰ, ਹੁਣ ਤੈਨੂੰ ਹੀ ਮੈਂ ਉਹ ਕਰੂੰਗੀ, ਹੁਣ ਕਿਹਨੂੰ ਕਵਾਂ ਹੋਰ ਮੈਂ ਕੀ ਕਿਤੇ ਮੈਂ ਆਸ ਰੱਖਾਂ।
ਚਾਚੀ ਨੂੰ ਤਾਂ ਉੱਧਰ ਭੇਜਿਆ ਤਾਂ ਹੀ ਕਰਕੇ ਤਾਂ ਅੱਧੀ ਰਾਤ ਨੂੰ ਕੁੱਤੇ ਭੌਂਕੀ ਜਾਂਦੇ, ਹੁਣ ਮੈਂ ਆਉਂਗਾ ਤੇ ਫਿਰ ਫਿਰ ਕੁੱਤੇ ਆਵਾਜ਼ ਕਰਨਗੇ। ਕੀ ਚਾਚੀ ਦਾ ਕੁੱਤਾ ਤਾਂ ਬੰਨ ਬੁੰਨ ਲਾਉਂਦੇ ਆ, ਭਾਵੇਂ ਲੱਤਾਂ ਫੜਾਏਂਗੀ ਮੇਰੀਆਂ।
ਕੁੱਤਾ ਤਾਂ ਕੇਰਾਂ ਤਾਂ ਹੁਣ ਤਾਂ ਛੱਤ ਤੇ ਚੜਿਆ ਵੀ ਆ, ਕੇਰਾਂ ਤਾਂ ਉਹ ਉਹ ਕਰੂਗਾ, ਫਿਰ ਥੱਲੇ ਆਊਗਾ ਤਾਂ ਬੰਨੂੰਗੀ।
ਅੱਛਾ ਜੀ।
ਹੂੰ।
ਹੂੰ ਅੱਜ ਮੈਂ ਜੀ ਕਰਦਾ ਕਿ ਚਾਚੀ ਅੱਜ ਗੋਲੀ ਤਾਂ ਤੈਨੂੰ ਤੜਕੇ ਲਿਆ ਕੇ ਦੂੰਗਾ, ਪਰ ਅੱਜ ਜੀ ਕਰਦਾ ਕਿ ਨਹੀਂ ਕਰਦਾ ਤੂੰ ਟੈਨਸ਼ਨ ਨਾ ਲੈ ਪਹਿਲਾਂ ਤਾਂ।
ਮੇਰਾ ਤਾਂ ਟੈਨਸ਼ਨ 'ਚ ਕੁਛ ਵੀ ਜੀਅ ਨਹੀਂ ਕਰਦਾ, ਮੈਂ ਤੈਨੂੰ ਦੱਸਾਂ। ਹਾਂ, ਮੈਨੂੰ ਹੁਣ ਮੈਂ ਤੇਰੇ ਤੇਰੇ ਨਾਲ ਲੜ ਪਊਂਗੀ ਆ ਕੇ।
ਚੱਲ ਤੂੰ ਲੜ ਲੈ, ਪਹਿਲਾਂ ਲੜ ਲੈ, ਪਰ ਮੈਨੂੰ ਪਿਆਰ ਵੀ ਓਨਾ ਕਰਨਾ ਚਾਚੀ। ਹੂੰ
ਤੂੰ ਪਹਿਲਾਂ ਮੇਰਾ ਇਹਦਾ ਕੋਈ ਹੱਲ ਕਰ।
ਇਹ ਤਾਂ ਮੈਂ ਕਿਵੇਂ ਦਾ ਹੱਲ ਕਰਾਂ ਇਹਦਾ ਮੈਂ? ਫਿਰ ਦਿਨ ਤਾਂ ਚੜ੍ਹਦਾ ਨੀ ਚਾਚੀ, ਰਾਤ ਦੇ ਸਾਢੇ ਨੌ ਹੋ ਗਏ, ਮੈਡੀਕਲ ਵੀ ਬੰਦ ਹੋ ਗਏ, ਹੁਣ ਫਿਰ ਤੜਕੇ ਦਾ ਦਿਨ ਚੜੂਗਾ ਨਾ। ਕਿਉਂ ਐਵੇਂ ਕਰਦੇ?
ਚੱਲ ਆ ਜਾ ਫਿਰ, ਹੁਣ ਬਹਿ ਕੇ ਗੱਲਾਂ ਕਰਦੇ ਹਾਂ ਆਪਾਂ।
ਚੱਲ ਆਪਾਂ ਬਹਿ ਕੇ ਗੱਲ ਕਰਨੀ, ਚੱਲ ਤਾਂ ਨਹੀਂ ਜੀ ਕਰਦਾ ਨਾ ਤਾਂ ਉਹ ਗੱਲ ਤਾਂ ਕਰ ਹੀ ਲਈ ਮੇਰੇ ਨਾਲ।
ਆਹੋ, ਗੱਲਾਂ ਕਰ ਲਾਂਗੇ।
ਸਾਰਾ ਕੁਛ ਸਾਰਾ ਕੁਛ ਉਹੀ ਕੁਛ ਥੋੜ੍ਹੀ ਹੁੰਦਾ, ਕੋਈ ਗੱਲਾਂ ਬਾਤਾਂ ਵੀ ਤਾਂ ਹੁੰਦੀਆਂ ਹੀ ਹੈ।
ਕੋਈ ਨੀ, ਆ ਕੇ ਬਹਿ ਕੇ ਗੱਲ ਕਰ ਲਈ।
ਰੋਟੀ ਤੇਰੇ ਕੋਲ ਖਾਣੀ ਹੈ ਮੈਂ ਅੱਜ।
ਆ ਜਾ ਹੁਣ, ਨਾ ਤਪਾਈ ਜਾ ਮੇਰਾ ਟੈਨਸ਼ਨ 'ਚ ਬਹੁਤ ਬੀ ਪੀ ਘਟਿਆ ਪਿਆ ਹੈਗਾ।
ਚੱਲ ਮੈਂ ਆਉਣਾ ਚਾਚੀ ਜਾਨ।
ਠੀਕ।